ਸਭ ਤੋਂ ਪਹਿਲਾਂ ਗੁਰਾਂ ਦੀ ਬਖਸ਼ੇ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਿਰਫ ਦੋ ਢਾਈ ਮਿੰਟ ਲੈਣੇ ਆ, ਜ਼ਿਆਦਾ ਨਹੀਂ ਲੈਣੇ। ਵੀਡੀਓ ਆਪ ਜੀ ਨੇ ਪੂਰੀ ਦੇਖਣੀ ਹੈ ਜੀ, ਕਿਉਂਕਿ ਆਪਣੇ ਕੋਲ ਬਸ ਕੱਲ੍ਹ ਦਾ ਸਮਾਂ ਹੋਰ ਹੈ ਜੀ। ਇਸ ਕਰਕੇ ਬੇਨਤੀ ਆ ਤੇ ਪੰਜਾਬ ਹੜ੍ਹ ਨੂੰ ਮੁੱਖ ਰੱਖਦਿਆਂ ਹੋਇਆਂ ਸਾਡੇ ਸਿੱਖ ਸਿਕਲੀਗਰਾਂ ਨੇ ਬਹੁਤ ਵੱਡੀ ਏਕਤਾ ਅਤੇ ਸੇਵਾ ਦੀ ਬੇ ਵੱਡਮੁੱਲੀ ਮਿਸਾਲ ਜਿਹੜੀ ਆ ਪੈਦਾ ਕੀਤੀ ਆ, ਤੇ ਉਸ ਨੂੰ ਮੁੱਖ ਰੱਖਦੇ ਹੋਇਆਂ ਪੂਰੇ ਭਾਰਤ ਵਿੱਚੋਂ ਸਾਡੇ ਵਸ ਰਹੇ ਸਿਕਲੀਗਰ ਸਿੱਖਾਂ ਨੇ, ਕਿਸੇ ਨੇ ਜ਼ਿਆਦਾ, ਕਿਸੇ ਨੇ ਬਹੁਤਾ, ਕਿਸੇ ਨੇ ਥੋੜ੍ਹਾ, ਆਪਣੀ ਸ਼ਰਧਾ ਅਨੁਸਾਰ ਹਿੱਸਾ ਪਾਇਆ ਹੈ। ਅਤੇ ਹੁਣ ਸਮਾਂ ਹੈ ਉਸ ਜਿਹੜੀ ਮਾਇਆ ਇਕੱਤਰ ਕੀਤੀ ਹੈ ਸੇਵਾ ਦੀ, ਉਹਨੂੰ ਚੰਗੇ ਲੇਖੇ ਲਾਉਣਾ। ਸਾਡੇ ਬਹੁਤ ਹੀ ਸਤਿਕਾਰਯੋਗ ਸਿੱਖ ਸਿਕਲੀਗਰ ਸਮਾਜ ਦੇ ਭਾਰਤ ਦੇ ਲੈਵਲ 'ਤੇ ਮੁੱਖ ਸੇਵਾਦਾਰ ਪ੍ਰਧਾਨ ਜਿਹੜੇ ਚੁਣੇ ਗਏ ਹਨ ਬਾਬਾ ਲਾਭ ਸਿੰਘ ਜੀ, ਅਤੇ ਪੂਰੇ ਭਾਰਤ ਵਰਸ਼ ਦੇ ਵਿੱਚੋਂ ਸਿਕਲੀਗਰ ਸਿੱਖਾਂ ਵਿੱਚੋਂ ਚੁਣੇ ਗਏ ਸਰਦਾਰ Jile Singh ਜੀ ਜੋ ਮੁੱਖ ਬੁਲਾਰੇ ਹਨ, ਇਹਨਾਂ ਦੇ ਬਹੁਤ ਹੀ ਚੰਗੀ ਸੋਚ ਦਾ ਪ੍ਰਗਟਾਵਾ ਕੀਤਾ ਹੈ। ਮਨਜ਼ੂਰੀ ਸੰਗਤਾਂ ਨੇ ਦੇਣੀ ਹੈ ਕਿ ਉਹ ਜਿਹੜਾ ਸਾਡਾ ਧਨ ਕੀਤਾ ਇਕੱਠਾ ਤੇ ਉਹ ਜਿਹੜਾ ਮਤਲਬ ਹੈਗਾ ਜੀ ਸੇਵਾ ਆਪਾਂ ਕਿਸੇ ਚੰਗੇ ਪਾਸੇ ਲਾਈਏ। ਤਾਂ ਸਰਦਾਰ Jile Singh ਜੀ ਨੇ ਬਹੁਤ ਹੀ ਵਧੀਆ ਇੱਕ ਵਿਚਾਰ ਰੱਖਿਆ। ਇਹਨਾਂ ਨੇ ਬਹੁਤ ਹੀ ਸੋਹਣੀ ਇੱਕ ਗੁਰਬਾਣੀ ਦੀ ਪੰਕਤੀ ਲੈ ਕੇ ਸਾਨੂੰ ਦੱਸਿਆ ਕਿ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸੰਵਾਰੀਏ। ਬਹੁਤ ਚੰਗੀ ਸੋਚ ਹੈ ਜੀ। ਆਹ ਦੇਖੋ ਜੀ, ਪੰਜਾਬ ਵਿੱਚ ਜਿਹੜਾ ਹੜ੍ਹ ਆਇਆ ਹੈ ਉਹਦੇ 'ਚ ਕਰੋੜਾਂ ਦਾ ਨਹੀਂ, ਲੱਖਾਂ ਦਾ ਨਹੀਂ, ਅਰਬਾਂ ਦਾ ਨੁਕਸਾਨ ਹੋਇਆ। ਕਰੋੜਾਂ ਦੀਆਂ ਕੋਠੀਆਂ ਢਹਿ ਪਈਆਂ, ਬਹੁਤ ਸਾਰੀਆਂ ਉਹਦੇ ਵਿੱਚੋਂ ਜਾਨਾਂ ਗਈਆਂ। ਉਹਦੇ 'ਚ ਅਮੀਰ ਗਰੀਬ ਬਹੁਤ ਸਾਰਿਆਂ ਦੇ ਡੰਗਰ ਅਤੇ ਘਰ ਵਹਿ ਗਏ ਨੇ ਹੜ੍ਹ ਵਿੱਚ।
ਬਹੁਤ ਦੁੱਖ ਵਾਲੀ ਗੱਲ ਆ ਜੀ। ਇਸ ਗੱਲ ਦਾ ਦੁੱਖ ਸਾਡੇ ਸਿਕਲੀਗਰ ਵੀਰਾਂ ਨੇ ਵੀ ਮਨਾਇਆ ਤੇ ਆਪਣੇ ਲੈਵਲ ਤੇ ਸਾਰਿਆਂ ਨੇ ਹੀ ਜਿਹੜਾ ਦਸਵੰਧ ਕੱਢ ਕੇ ਉਹ ਹਿੱਸਾ ਪਾਇਆ ਹੈ ਇਸ ਮਹਾਨ ਕਾਰਜ ਦੇ ਵਿੱਚ। ਤੇ ਹੁਣ ਮਤਲਬ ਸਾਡੀ ਜਿਹੜੀ ਹੈਗੀ ਸੋਚ, ਸਾਡੀ ਸੋਚ ਇਹ ਕਹਿੰਦੀ ਆ ਵੀ ਆਪਣਾ ਜਿਹੜਾ ਸਿੱਖ ਸਿਕਲੀਗਰ ਭਾਈਚਾਰਾ ਹੈ, ਉਹ ਅੱਤ ਦੀ ਗਰੀਬੀ ਵਿੱਚ ਆਪਣਾ ਸਮਾਂ ਬਤੀਤ ਕਰ ਰਿਹਾ ਹੈ ਅਤੇ ਪੰਜਾਬ ਦੇ ਵਿੱਚ ਜਿੰਨਾ ਵੀ ਨੁਕਸਾਨ ਹੋਇਆ ਹੈ, ਉਸ ਤੋਂ ਪ੍ਰੇਰਿਤ ਹੋ ਕੇ ਉੱਥੇ ਦੇ ਵਸਨੀਕ ਲੋਕਾਂ ਵੱਲੋਂ, ਜਿਨ੍ਹਾਂ ਨੇ ਮਾਣ ਨੂੰ ਸਮਰੱਥਾ ਬਖਸ਼ੀ ਹੋਈ ਹੈ, ਅਤੇ ਉੱਥੇ ਦੇ ਜਿਹੜੇ ਕਲਾਕਾਰ ਨੇ ਅਤੇ ਹੋਰ ਵੀ ਵੱਡੀ ਵੱਡੀ ਹਸਤੀਆਂ ਆਈਆਂ ਨੇ, ਕਿਸੇ ਨੇ ਦਸ ਗੋਦ ਆਪਣੇ ਪਿੰਡ ਲੈ ਲਏ ਨੇ, ਉਹਨਾਂ ਦੀ ਸੇਵਾ ਆਪਣੇ ਝੋਲੀ 'ਚ ਪਾ ਲਈ, ਕਿਸੇ ਨੇ ਜ਼ਿਆਦਾ, ਕਿਸੇ ਨੇ ਪੰਜ ਕਰੋੜ ਹਿੱਸਾ ਪਾਇਆ, ਕਿਸੇ ਨੇ ਵੀਹ ਕਰੋੜ ਪਾਇਆ, ਕਿਸੇ ਨੇ ਮਕਾਨਾਂ ਬਣਾਉਣ ਦੀ ਸੇਵਾ ਸਾਂਭ ਲਈ ਹੈ ਅਤੇ ਹੋਰ ਵੀ ਬਹੁਤ ਸੇਵਾਵਾਂ ਉੱਥੇ ਚੱਲ ਰਹੀਆਂ ਹਨ। ਅਤੇ ਉੱਥੇ ਕਰੋੜਾਂ ਨਹੀਂ, ਅਰਬਾਂ ਦੀ ਗਿਣਤੀ 'ਚ ਉਹਨਾਂ ਨੂੰ ਸੇਵਾ ਪ੍ਰਾਪਤ ਹੋ ਚੁੱਕੀ ਹੈ ਪੰਜਾਬ ਹੜ੍ਹ ਪੀੜਤਾਂ ਨੂੰ। ਉੱਥੇ ਦੇ ਰਾਸ਼ਨ, ਡੰਗਰਾਂ ਦਾ ਚਾਰਾ, ਹੋਰ ਵੀ ਲੋੜੀਂਦੀ ਵਸਤੂਆਂ ਜਿਹੜੀਆਂ ਹਨ, ਤਿਰਪਾਲ, ਉਹਨਾਂ ਦੇ ਵਾਸਤੇ ਹੋਰ ਵੀ ਸੁੱਖ ਸੁਵਿਧਾ ਵਾਸਤੇ ਸਮਾਨ ਉੱਥੇ ਢੇਰ ਲੱਗੇ ਨੇ, ਬਹੁਤ ਜ਼ਿਆਦਾ ਉਹਨਾਂ ਕੋਲ ਇਕੱਠਾ ਹੋਇਆ ਹੈ। ਗੱਲ ਆਉਂਦੀ ਹੈ ਸਾਡੇ ਸਿੱਖ ਸਿਕਲੀਗਰ ਵੀਰਾਂ ਦੀ। ਗੁਰਬਾਣੀ ਕਹਿੰਦੀ ਹੈ ਜੀ, ਅਕਲੀ ਸਾਹਿਬ ਸੇਵੀਏ, ਅਕਲੀ ਪਾਈਏ ਮਾਨ, ਅਕਲੀ ਪੜ੍ਹ ਕੇ ਬੁੱਝੀਏ, ਅਕਲੀ ਕੀਚੇ ਦਾਨ। ਤਾਂ ਸਾਨੂੰ ਜਿਹੜਾ ਆ ਧਨ ਇਕੱਠਾ ਹੋਇਆ, ਜਿਹੜੀ ਮਾਇਆ ਇਕੱਠੀ ਹੈ, ਇਹਨੂੰ ਆਪਾਂ ਆਪਣੀ ਅਕਲ ਦੇ ਮੁਤਾਬਿਕ ਕਿੱਥੇ ਦਾਨ ਕਰਨਾ ਹੈ, ਉਹ ਦਾਨ ਆਪਾਂ ਲਾਈਏ। ਆਪਣੇ ਸਿੱਖ ਸਿਕਲੀਗਰ ਵੀਰ ਬਹੁਤ ਗਰੀਬ ਹਨ, ਜਿਨ੍ਹਾਂ ਦੇ ਬਾੜ ਵਿੱਚ ਘਰ ਢਹਿ ਗਏ ਨੇ ਜਾਂ ਬਰਸਾਤਾਂ ਵਿੱਚ ਮੀਂਹ ਦੇ ਪਾਣੀ ਨਾਲ ਘਰ ਢਹਿ ਚੁੱਕੇ ਨੇ, ਚਾਹੇ ਉਹ ਪੰਜਾਬ ਦੇ ਵਸਨੀਕ ਨੇ, ਚਾਹੇ ਪੰਜਾਬ ਤੋਂ ਬਾਹਰ ਉਹ ਮੇਰੇ ਵੀਰ ਵਸ ਰਹੇ ਨੇ। ਸਾਡਾ ਫਰਜ਼ ਬਣਦਾ ਹੈ ਕਿ ਉਹਨਾਂ ਨੂੰ ਆਪਾਂ ਸਾਂਭੀਏ ਤੇ ਆਹ ਜਿਹੜੀ ਸੇਵਾ ਪਹਿਲਾਂ ਉਹਨਾਂ ਨੂੰ ਆਪਾਂ ਕਰੀਏ ਤੇ ਉਸ ਤੋਂ ਬਾਅਦ ਜੋ ਵੀ ਆਪਣਾ ਬਚਦਾ ਹੈ, ਉਹ ਆਪਾਂ ਹੜ੍ਹ ਪੀੜਤ ਪੰਜਾਬ 'ਤੇ ਬੇਸ਼ੱਕ ਲਾ ਸਕਦੇ ਹਾਂ। ਅੱਛਾ ਜੀ, ਇੱਕ ਗੱਲ ਹੋਰ ਆ, ਭਾਈ ਸਾਡੇ ਬਹੁਤ ਸਤਿਕਾਰਯੋਗ ਗੁਰੂ ਘਰ ਦੇ ਵਜ਼ੀਰ ਵੀ ਹਨ ਅਤੇ ਉਹ ਬੜੀ ਉੱਚੀ ਸੁੱਚੀ ਸੋਚ ਰੱਖਣ ਵਾਲੇ ਹਨ, ਭਾਈ ਬਾਬਾ ਲਾਭ ਸਿੰਘ ਜੀ, ਅਤੇ ਸਾਡੇ ਮੁੱਖ ਬੁਲਾਰੇ ਬਾਬਾ Jile Singh ਜੀ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ, ਇਹਨਾਂ ਨੇ ਇਹ ਵਿਚਾਰ ਰੱਖੇ ਹਨ ਅਤੇ ਅਤੇ ਮਨਜ਼ੂਰੀ ਦੇਣੀ ਸਾਡਾ ਫਰਜ਼ ਬਣਦਾ ਜੀ। ਮੈਂ ਸਾਰੇ ਹੀ ਸਿੱਖ ਸਿਕਲੀਗਰ ਵੀਰਾਂ ਨੂੰ ਆ ਬੇਨਤੀ ਕਰਦਾ ਹਾਂ ਕਿ ਆਪਾਂ ਇਹਨਾਂ ਦੀ ਸਪੋਰਟ ਕਰੀਏ ਅਤੇ ਇਹਨਾਂ ਨੂੰ ਆਪਾਂ ਬੇਨਤੀ ਕਰਕੇ ਆ ਆਪਣੇ ਸਿੱਖ ਸਿਕਲੀਗਰ ਵੀਰਾਂ 'ਚ ਜਿਹੜੀ ਸੇਵਾ ਹੈ ਉੱਥੇ ਲਵਾਈਏ, ਤਾਂ ਜੋ ਆਪਣੇ ਸਿੱਖ ਸਿਕਲੀਗਰ ਵੀਰਾਂ ਦੀ ਦੇਖਭਾਲ ਸੰਭਾਲ ਹੋ ਸਕੇ, ਉਹਨਾਂ ਨੂੰ ਸਹਾਰਾ ਮਿਲ ਸਕੇ। ਦੇਖੋ ਜੀ, ਗੁਰਬਾਣੀ ਦੇ ਅਰਥ ਹਨ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਅਸੀਂ ਸਾਰੇ ਹੀ ਇੱਕੋ ਪਿਤਾ ਦੇ ਪੁੱਤਰ ਹੈਗੇ ਹਾਂ, ਚਾਹੇ ਉਹ ਅਸੀਂ ਪੰਜਾਬ ਵਿੱਚ ਵਸਦੇ ਹਾਂ, ਚਾਹੇ ਪੰਜਾਬ ਤੋਂ ਬਾਹਰ ਕਿਸੇ ਹੋਰ ਸਟੇਟਾਂ ਵਿੱਚ ਵਸਦੇ ਹਾਂ, ਇਹ ਫਰਕ ਕੋਈ ਨਹੀਂ, ਪਰ ਸਾਨੂੰ ਲੋੜ ਹੈ ਜਿੱਥੇ ਸਾਰਾ ਸੰਸਾਰ ਆਪਣਾ ਹੈ ਅਤੇ ਸਾਡਾ ਫਰਜ਼ ਬਣਦਾ ਹੈ ਜਿਹੜਾ ਸਾਡਾ ਆਪਣਾ, ਜਿਨ੍ਹਾਂ ਦੇ ਵਿੱਚ ਅਸੀਂ ਜਨਮ ਲਿੱਤਾ, ਜਿਨ੍ਹਾਂ ਦੇ ਵਿੱਚ ਆਪਾਂ ਜੰਮ ਕੇ ਪਲ ਕੇ ਵੱਡੇ ਹੋਏ ਹਾਂ, ਅਤੇ ਇਹ ਜਿਹੜੇ ਆਪਣੇ ਗਰੁੱਪ ਚਲਾਉਣ ਵਾਲੇ ਸੇਵਾਦਾਰ ਹੈਗੇ ਨੇ, ਇਹਨਾਂ ਦੇ ਇਹ ਸੇਵਾ ਮਹਾਰਾਜ ਨੇ ਝੋਲੀ 'ਚ ਪਾਈ ਆ ਅਤੇ ਸਾਡਾ ਫਰਜ਼ ਬਣਦਾ ਜੀ ਪਹਿਲਾਂ ਆਪਣਾ ਆਪਣੇ ਜਿਹੜੇ ਹੈਗੇ ਹਨ ਇਹਨਾਂ ਦੀ ਸਾਂਭ ਕਰੀਏ। ਇਹ ਦਾਸ ਆਪਣੀ ਮਰਜ਼ੀ ਤੋਂ ਨਹੀਂ ਕਹਿ ਰਿਹਾ, ਇਹ ਗੁਰਬਾਣੀ ਕਹਿ ਰਹੀ ਹੈ ਜੀ। ਆਪਣਾ ਵਿਗਾਰ ਵੀਰਾਨਾ ਸੰਡੇ, ਕਰੇ ਨਿੰਦ ਬਹੁ ਜੋਨੀ ਹੰਡੇ। ਆਪਣਾ ਵਿਗਾੜ ਕੇ ਆਪਾਂ ਬੇਗਾਨਿਆਂ ਨੂੰ ਮਤਲਬ ਕੋਈ ਕਾਰਜ ਸਵਾਰਦੇ ਹਾਂ ਅਤੇ ਆਪਣਿਆਂ ਦੀ ਪਰਵਾਹ ਨਹੀਂ ਕਰਦੇ, ਅਤੇ ਇਹ ਸਾਡੇ ਵਾਸਤੇ ਠੀਕ ਨਹੀਂ ਹੈਗਾ। ਦਾਸ ਦੀ ਇੰਨੀ ਬੇਨਤੀ ਹੈ ਕਿ ਆਹ ਜਿਹੜੀ ਮਾਇਆ ਇਕੱਤਰ ਹੋਈ ਹੈ ਪੰਜਾਬ ਹੜ੍ਹ ਪੀੜਤਾਂ ਵਾਸਤੇ, ਜੋ ਕਿ ਸਾਡੇ ਸਿੱਖ ਸਿਕਲੀਗਰ ਵੀਰਾਂ ਨੇ ਆਪਣਾ ਹਿੱਸਾ ਪਾ ਕੇ ਆਪਣੀ ਕਮਾਈ ਨੂੰ, ਕਿਰਤ ਕਮਾਈ ਨੂੰ ਸਫਲਾ ਕੀਤਾ ਹੈ, ਅਤੇ ਇਹਦਾ ਜਿਹੜਾ ਦਾਨ ਹੈ ਉਹ ਵੀ ਸੁਚੱਜੇ ਢੰਗ ਨਾਲ ਆਪਣੀ ਜਗ੍ਹਾ ਤੇ ਹੀ ਲੱਗਣਾ ਚਾਹੀਦਾ ਹੈ। ਪਹਿਲਾਂ ਆਪਣੇ ਪਰਿਵਾਰਾਂ ਨੂੰ ਆਪਾਂ ਸਾਂਭੀਏ, ਉਸ ਤੋਂ ਬਾਅਦ ਅਗਰ ਸਾਡੇ ਕੋਲ ਕੋਈ ਮਾਇਆ ਬਚਦੀ ਹੈ, ਆਪਾਂ ਜਿੱਥੇ ਮਰਜ਼ੀ ਉਹਨੂੰ ਲਾ ਸਕਦੇ ਹਾਂ ਪੰਜਾਬ ਹੜ੍ਹ ਪੀੜਤਾਂ 'ਤੇ। ਦਾਸ ਦੀ ਇੰਨੀ ਕੁ ਬੇਨਤੀ ਹੈ ਅਤੇ ਦਾਸ ਦੀ ਸਾਰੇ ਸਿੱਖ ਸਿਕਲੀਗਰ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਇਸ ਗੱਲ 'ਚ ਇਹਨਾਂ ਦੀ ਸਪੋਰਟ ਕਰੀਏ ਅਤੇ ਆਪਾਂ ਆਪਣੇ ਭਾਈਚਾਰੇ ਦੇ ਸਾਂਭਣ ਵਾਲੇ ਬਣੀਏ ਜੀ। ਇੰਨੀ ਕੁ ਬੇਨਤੀਆਂ ਪ੍ਰਵਾਨ ਕਰ ਲੈਣੀਆਂ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।